ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, ਸਵਾ ਦਸ ਕੁ ਦਾ ਟਾਈਮ ਹੈਗਾ। ਤਕਰੀਬਨ ਆਪਾਂ ਸਾਰੇ ਕੰਮ ਕਰ ਲਏ ਨੇਗੇ ਤੇ ਇੱਥੇ ਰਸੋਈ ਸਾਫ਼ ਕਰਾਂਦੀ ਹੈ। ਝਾੜੂ ਝੂੜੂ ਤੇ ਲੱਗਿਆ ਹੋਇਆ, ਕਣਸਾਂ ਸੈਲਫਾਂ ਸਾਰਾ ਕੁਝ ਸਾਫ਼ ਹੈਗਾ। ਥੱਲੇ ਨੀਚੇ ਪੋਚਾ ਰਹਿੰਦਾ, ਉਹ ਮੈਂ ਲਾਉਂਦੀ ਸੀ। ਤੇ ਅੱਜ ਹੈਗੀ ਹੈ ਜੀ ਵੀਹ ਤਰੀਕ, ਸਾਡਾ ਅੱਜ ਤੋਂ ਵਿਆਹ ਸ਼ੁਰੂ ਹੋ ਗਿਆ, ਪਰ ਸਾਡੀਆਂ ਮੱਝਾਂ ਨਹੀਂ ਮਿਲੀਆਂ। ਸਾਨੂੰ ਧਾਰਾਂ ਕੱਢ ਕੇ ਜਾਣਾ ਪਿਆ ਕਰੂ ਆਥਣ ਵੇਲੇ, ਜਾਗੋ ਵਾਲੇ ਦਿਨ ਵੀ ਧਾਰਾਂ ਕੱਢ ਕੇ ਜਾਵਾਂਗੇ ਤੇ ਆਥਣ ਨੂੰ ਮੁੜ ਕੇ ਆਇਆ ਕਰਾਂਗੇ। ਤੜਕੇ ਕੇ ਧਾਰਾਂ ਕੱਢ ਜਿਆ ਕਰਾਂਗੇ, ਆਥਣੇ ਧਾਰਾਂ ਵੇਲੇ ਨੂੰ ਆ ਜਾਇਆ ਕਰਾਂਗੇ। ਅੱਜ ਹੈਗੀ ਜੀ ਮਹਿੰਦੀ ਦੀ ਰਸਮ, ਅੱਜ ਮਹਿੰਦੀ ਦੀ ਰਸਮ ਹੈਗੀ। ਅੱਜ ਵੀ ਜਾਵਾਂਗੇ ਦੋ ਕੁ ਘੰਟੇ ਤੇ ਆ ਕੇ ਮੱਝਾਂ ਬੰਨ ਲਾਂਗੇ। ਤਿੰਨ ਕੁ ਵਜੇ ਨੂੰ ਮੁੜ ਆਵਾਂਗੇ, ਗਿਆਰਾਂ ਬਾਰਾਂ ਵਜੇ ਵੱਜ ਜਾਣਗੇ ਕੰਮ ਕਰਦਿਆਂ ਨੂੰ, ਤਿਆਰ ਹੁੰਦਿਆਂ ਨੂੰ। ਦਸ ਤਾਂ ਵੱਜ ਗਏ, ਅੱਧਾ ਘੰਟਾ ਬਸ ਮੈਨੂੰ ਨਹਾਈ ਧੋਈ ਬੈਠਾ ਸਾਰੇ, ਬਸ ਤਿਆਰ ਹੋ ਜਾਵਾਂਗੇ ਹੁਣ। ਕੰਮ ਹੁਣ ਬਸ ਕੰਮ ਨਿਬੜੇ ਨੇ ਆਪੋ ਆਪਦੇ। ਕੁੜੀਆਂ ਨੇ ਝਾੜੂ ਪੋਚਾ ਕਰਿਆ ਗਾ, ਪ੍ਰੈਸ ਪ੍ਰੈਸ ਕਰੀ ਹੈ, ਸਰਦਾਰ ਜੀ ਨੇ ਮੱਝਾਂ ਦਾ ਕਰਿਆ, ਮੈਂ ਇੱਧਰ ਰਸੋਈ ਦਾ ਕਰਿਆ ਗਾ, ਕੱਪੜਾ ਲੀੜਾ ਧੋਤਾ, ਬਾਥਰੂਮ ਵਗੈਰਾ ਸਾਰੇ ਸਾਫ਼ ਕਰੇ ਨੇਗੇ। ਸਵਾ ਦਸ ਹੋ ਗਏ, ਕੰਮ ਆਪਣੇ ਨਿਬੜ ਗਏ ਨੇ। ਹੁਣ ਆਪਾਂ ਹੁਣ ਹੋਵਾਂਗੇ ਜੀ ਤਿਆਰ। ਰਸੋਈ ਰਹਿੰਦੀ ਹੈ ਸਾਫ਼ ਕਰਨ ਵਾਲੀ, ਨੀਚੇ ਨੀਚੇ ਪੋਚਾ ਲਾਉਣ ਵਾਲਾ, ਇਹ ਸਾਫ਼ ਕਰਕੇ ਆਪਾਂ ਹੋਵਾਂਗੇ ਜੀ ਤਿਆਰ। ਤੇ ਦੇਖਦੇ ਹਾਂ, ਨਹੀਂ ਤੇ ਮੇਰੇ ਸੂਟ ਬਣ ਗਏ ਨੇ। ਗੁਰਮੀਤ ਨੇ ਮੈਸੇਜ ਕੀਤਾ ਗਾ, ਕਹਿੰਦੀ ਤੇਰੇ ਭੈਣੇ ਸੂਟ ਬਣ ਗਏ, ਸੂਟ ਵੀ ਕਦੋਂ ਲੈ ਕੇ ਜਾਏਂਗੀ? ਜੇ ਟਾਈਮ ਰਹਿ ਗਿਆ ਆਪਾਂ ਸੂਟ ਵੀ ਫੜ ਕੇ, ਚਾਹੇ ਜਾਂਦੇ ਫੜ ਕੇ ਲੈ ਜਾਈਏ, ਚਾਹੇ ਆਉਂਦੇ ਫੜ ਲਿਆਈਏ, ਕਿਉਂਕਿ ਉਹ ਵੀ ਜ਼ਰੂਰੀ ਨੇ। ਕੱਲ੍ਹ ਨੂੰ ਇੱਕੀ ਤਰੀਕ ਦੀ ਜਾਗੋ ਹੈਗੀ, ਇੱਕੀ ਤਰੀਕ ਅੱਜ ਤੇ ਵੀਹ ਹੈ, ਕੱਲ੍ਹ ਨੂੰ ਜਾਗੋ ਤੇ ਸੂਟ ਪਾਉਣਾ ਹੋਊ ਜਿਹੜਾ ਕਰਵਾਇਆ। ਤੇ ਬਾਕੀ ਭੈਣਾਂ ਕਹਿੰਦੀਆਂ ਸੀ ਤੁਸੀਂ ਸੂਟ ਨਹੀਂ ਕਰਾਏ। ਕਰਾਏ ਨੇ ਜੀ, ਦੋ ਕਰਵਾਏ ਨੇਗੇ। ਮੈਂ ਤਾਂ ਇੱਕੋ ਹੀ ਕਿਹਾ ਸੀ, ਗੁਰਮੀਤ ਨੇ ਦੋ ਕਰਤੇ, ਕਹਿੰਦੀ ਦੋ ਬਿਨਾਂ ਨਹੀਂ ਸਰਨਾ। ਚਾ ਮੇਰੇ ਕੋਲ ਹੈਗੇ ਵੀ ਸੀ, ਚਲੋ ਕੋਈ ਗੱਲ ਨਹੀਂ ਹੈ ਨਾ, ਚੀਜ਼ ਬਹਾਨੇ ਨਾਲ ਕੱਪੜਾ ਲੀੜਾ ਬਣ ਜਾਂਦਾ, ਬਹਾਨੇ ਨਾਲ ਕੱਪੜਾ ਲੀੜਾ ਬਣ ਜਾਂਦਾ। ਊਂ ਆਪਾਂ ਤੋਂ ਘਰ ਦੀਆਂ ਕਬੀਲਦਾਰੀਆਂ ਚੋਂ ਹੈ ਨਾ, ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਭੈਣਾਂ ਦੇ ਕਬੀਲਦਾਰੀ ਗਲ ਪਈ ਹੋਈ ਹੈ, ਤੁਹਾਨੂੰ ਤਾਂ ਪਤਾ ਹੀ ਹੋਊਗਾ, ਮੈਂ ਤਾਂ ਕੀ ਦੱਸਣਾ। ਹੁਣ ਬੱਚਿਆਂ ਦੀ ਫੀਸ ਭਰਨੀ ਹੈ, ਹੁਣ ਟਿਊਸ਼ਨ ਫੀਸ ਭਰਨੀ, ਹੁਣ ਸਕੂਲ ਫੀਸ ਭਰਨੀ, ਹੁਣ ਬਿੱਲ ਆ ਗਿਆ, ਹੁਣ ਇੱਧਰ ਖਰਚਾ ਆ ਗਿਆ, ਇੱਧਰ ਖਰਚਾ ਆ ਗਿਆ, ਕਦੇ ਸੱਜੇ ਕਦੇ ਖੱਬੇ, ਕੁੜੀਆਂ ਵਾਲਾ ਘਰ ਆ ਹੈ ਨਾ। ਫਿਰ ਆਪਾਂ ਤੋਂ ਕਬੀਲਦਾਰੀ 'ਚ ਮਹਿੰਗਾ ਸੂਟ ਨਹੀਂ ਬਣਦਾ, ਕਿਉਂ ਹਜ਼ਾਰ ਬਾਰਾਂ ਸੌ ਤਾਂ ਵਿੱਚ ਆਪਾਂ ਵਿੱਚ ਦੀ ਲੈ ਲੂਈ ਲੈਂਦੇ ਹਾਂ, ਕੋਈ ਦੁੱਧ ਵੇਚਤਾ, ਕੋਈ ਘਿਓ ਵੇਚ ਲਿਆ। ਭੈਣਾਂ ਦਾ ਇਸ ਤਰ੍ਹਾਂ ਕੰਮ ਚੱਲਦਾ ਰਹਿੰਦਾ। ਪਰ ਹੈ ਨਾ, ਮੈਨੂੰ ਸਰਦਾਰ ਜੀ ਰੋਕਦੇ ਨਹੀਂ ਹੈਗੇ ਜੀ, ਮੈਨੂੰ ਆਪਦਾ ਇਹ ਘਰ ਦਾ ਪਤਾ ਹੁੰਦਾ ਹੈ ਨਾ, ਤੇ ਰੋਕਦਾ ਤਾਂ ਕੋਈ ਵੀ ਨਹੀਂ ਹੁੰਦਾ ਬੰਦਾ ਹੈ ਨਾ। ਭੈਣਾਂ ਕਿਹੜਾ ਊਈਂ ਘਰ ਸਿੱਟਦੀਆਂ ਫਿਰਦੀਆਂ ਨੇ, ਓਨੀ ਕੁ ਚੀਜ਼ ਹੀ ਵਰਤਦੀਆਂ ਨੇ ਜਿੰਨੀ ਕੁ ਚਾਹੀਦੀ ਹੁੰਦੀ ਹੈ। ਚਲੋ ਜੀ, ਆਪਾਂ ਪੋਚਾ ਲਾ ਦਈਏ, ਬਾਹਰ ਟਾਈਮ ਨਾ ਲਾਈਏ ਤੇ ਤਿਆਰ ਹੋ ਕੇ ਜਾਈਏ ਆਪਾਂ, ਤੇ ਤਿਆਰ ਹੋ ਕੇ ਜਾਈਏ। ਤੜਕੇ ਜਿਉਂ ਉੱਠਿਆ ਅੱਡੀ ਨਹੀਂ ਲੱਗੀ। ਪਹਿਲਾਂ ਤਾਂ ਰਾਤ ਮੈਨੂੰ ਨੀਂਦ ਨਹੀਂ ਆਈ ਤੇ ਨੀਂਦ ਨਹੀਂ ਆਈ, ਫਿਰ ਬਾਅਦ 'ਚ ਸਵੇਰੇ ਉੱਠਣ ਜੀ ਵੇਲੇ ਅੱਖ ਲੱਗ ਗਈ। ਕੰਮ ਲੇਟ ਹੋ ਗਏ, ਭੱਜ ਭੱਜ ਕੇ ਕਰੇ ਨੇਗੇ। ਕੱਪੜਾ ਲੀੜਾ ਧੋਤਾ ਪਿਆ ਸਾਰਾ, ਬਸ ਹੁਣ ਨਹਾ ਨਹਾਈ ਧੋਈ ਬੈਠੇ ਆ, ਮੱਝਾਂ ਦਾ ਸਾਂਭ ਸਮਈਆ ਹੋ ਗਿਆ ਸਾਰਾ, ਝਾੜੂ ਪੋਚਾ ਲੱਗ ਗਿਆ, ਰਸੋਈ ਰਹਿ ਗਈ ਬਸ ਕਰਕੇ ਆਪਾਂ ਹੁੰਨੇ ਆ ਤਿਆਰ, ਫਿਰ ਮਿਲਦੇ ਤੁਹਾਨੂੰ। ਭੱਜ ਭੱਜ ਕੇ ਤਿਆਰ ਹੋ ਗਏ ਤੇ ਕੰਮ ਹੀ ਲੋਟ ਆਉਂਦਾ। ਲਾਈਟ ਲੂਟ ਬੰਦ ਹੈ। ਭਾਜਨ ਨੂੰ ਫੋਨ ਕਰਨਾ। ਸੱਲਾ ਜਾ ਹੁਣ ਇਹ ਮੈਂ ਕਾਹਤੋਂ ਨਹੀਂ ਅੜਦਾ ਹੁਣ, ਕਾਲੀ ਆ, ਤੇਰੇ ਪਿਓ ਨਾਲ ਗਾਲਾਂ ਲਈ ਜਾਂਦੀ ਹੈ। ਸੱਲਾ ਹੀ ਨਿਕਲ ਗਿਆ ਸੀ। ਕੀ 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 ਲੈਣਾ ਹੈ?
ਦੇਤੀ।
ਦੇ ਤੀ। ਚਲੋ ਜੀ ਆਪਾਂ ਚੱਲ ਦਿਆਂਗੇ, ਜਾਂ ਫੋਨ ਕਰੀਏ ਭਾਜਨ ਨੂੰ।
ਸਮਾਨ ਵਗੈਰਾ ਲੈਣਾ। ਹਾਂ, ਕਰ ਲਿਆ ਸੀ ਨਿੰਮੀ ਨੇ ਕਰ ਲਈ ਉਹਨਾਂ ਨਾਲ ਗੱਲ, ਮੈਂ ਕੱਲ ਜਾਣਗੇ ਪਤਾ ਨਹੀਂ।
ਹਾਂ, ਉਹ ਮੇਰੀ ਭੈਣ ਨੇ ਲਿਆ।
ਆਂਟੀ ਨੂੰ ਕਹਿਣਾ ਫੋਨ ਕਰ ਦੂੰ।
ਆਂਟੀ ਕਹਿੰਦੀ ਮੇਰੇ ਕੋਲ ਨੰਬਰ। ਹਾਂ, ਮੈਂ ਪਹਿਲਾਂ ਕਹਿੰਦੀ ਸੀ, ਉਹ ਕਹਿੰਦੇ ਐ ਕਾਹਤੋਂ ਕਰਦੇ ਨੇ, ਮਹਾ ਨਹੀਂ ਫਿਰ ਵੀ ਹੁੰਦਾ ਹੈ ਨਾ।
ਨਵਦੀਪ ਦਾ, ਨਵਦੀਪ ਨੂੰ ਕਹਿਣਾ ਇੱਕ ਵਾਰ।
ਮਾਰ ਕੇ ਦੱਸੋ ਨਹੀਂ।
ਇੱਕ ਵਾਰ।
ਹਾਂ, ਉੱਥੇ ਜਾਵਾਂਗੇ।
ਨਵਦੀਪ ਤਾਂ ਅੰਦਰ ਹੀ ਬੈਠਾ।
ਹਾਂ ਹਾਂ।
ਮੈਨੂੰ ਅੰਦਰ ਤਾਂ ਰਹਿਣਾ।
ਕਿਵੇਂ ਲਵਾਉਣੀ ਆ ਭਾਬੀ ਜੀ, ਮਾੜਾ ਦੇਖ ਲਓ।
ਟਾਈਮ ਕਿੰਨਾ ਹੋ ਗਿਆ? ਸਵਾ ਇੱਕ।
ਇੱਕ ਚਾਰ।
ਇੱਕ ਚਾਰ।
ਕੋਈ ਮੂੰਹ ਉੱਧਰ ਕਰਨਾ, ਉੱਧਰ ਬੈਠਾ ਚੇਂਜ ਕਰ।
ਹੈਲੋ।
ਇਹ ਕਿਵੇਂ ਲਾਉਣੇ ਤਾਂ ਹੱਥ ਹੀ ਕਰਨੇ ਲਾਉਣੇ ਤਾਂ ਉਹਨਾਂ ਨੇ।
ਖੜ ਜਾ, ਖੜ ਜਾ, ਖੜ ਜਾ।
ਉਧਰ ਪੈ ਗਏ, ਉਹ ਉੱਥੇ ਕਰ ਸਿੱਧੇ, ਉਹ ਚੱਲ
ਆ ਫੜ ਲੈ।
ਉਰੇ ਖੜਨਾ।
ਤੂੰ ਆ।
ਖੜ ਜਾ।
ਤੋੜਾ ਪੀੜ ਪਟਿਆਲੇ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਕੋੜਾ ਪੀੜ ਪਟਿਆਲੇ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ। ਬਸ ਆਪਾਂ ਨੂੰ ਉੱਥੇ ਲਾ ਲੈਣਾ, ਉੱਥੋਂ
ਨਾ ਤੁਸੀਂ ਕਹੋ ਇਹ।
ਇਹ ਤਾਂ ਲੰਬਾ ਵਾਲਾ ਹੋ ਗਿਆ, ਉਹ ਲਾ ਲੈਣਾ। ਚੱਲ ਆਪਾਂ ਚਾਰ ਹੀ ਹੋ ਗਿਆ, ਆਪਾਂ ਉੱਚੀ ਹੋ ਚੱਕ।
ਕਿਵੇਂ ਲੈਣਾ ਸਾਰਾ?
ਉੱਥੇ ਹੋ ਜਾ।
ਹਰੀ ਹਰੀ ਮਹਿੰਦੀ ਲਈ।
ਮੇਰੇ ਸੋਹਣੇ ਵੀਰੇ।
ਵੇ ਮੇਰਿਆ ਸੋਹਣਿਆ ਵੀਰਾ,
ਉਥੋਂ ਹਰੀ ਹਰੀ ਮਹਿੰਦੀ ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਉਥੋਂ ਹਰੀ ਹਰੀ ਮਹਿੰਦੀ ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ,
ਉਥੋਂ ਹਰੀ ਹਰੀ ਮਹਿੰਦੀ
ਕੋਲ ਵਿੱਚ ਪਾਈ, ਮਹਿੰਦੀ ਕੋਲ ਵਿੱਚ ਪਾਈ ਮੇਰੇ ਸੋਹਣੇ ਵੀਰਾ।
ਵੇ ਮੇਰਿਆ ਸੋਹਣਿਆ ਵੀਰਾ, ਉਥੋਂ ਹਰੀ ਹਰੀ ਮਹਿੰਦੀ ਲਿਆਈ ਵੇ,
ਇੱਥੇ ਬਿਠਾ ਲਓ, ਇੱਥੇ।
ਵੇ ਮੇਰਿਆ ਸੋਹਣਿਆ ਵੀਰਾ।
ਮਹਿੰਦੀ ਕੋਲ ਸੰਨੇ ਵਿੱਚ ਪਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਕੋਲ ਸੰਨੇ ਵਿੱਚ ਪਾਈ ਵੇ, ਵੇ ਮੇਰਿਆ ਸੋਹਣਿਆ ਵੀਰਾ,
ਮਹਿੰਦੀ ਕੋਲ ਸੰਨੇ ਵਿੱਚ ਪਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਕੋਲ ਸੰਨੇ ਵਿੱਚ ਪਾਈ ਵੇ,
ਤੁਸੀਂ ਰਹਿ ਗਏ, ਤੁਸੀਂ ਬੈਠੋ।
ਮੈਂ ਤੈਨੂੰ ਬਾਰੀ ਨੂੰ ਫੇਰ ਪਾ ਦਿੰਦੀ
ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਭੈਣਾਂ ਕੋਲੋਂ ਲਵਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਭੈਣਾਂ ਕੋਲੋਂ ਲਵਾਈ ਵੇ ਸੋਹਣਿਆ ਵੀਰਾ, ਮਹਿੰਦੀ ਲਵਾ ਕੇ ਸਹੁਰਿਆਂ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਲਾ ਕੇ ਸਹੁਰਿਆਂ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਲਾ ਕੇ ਸਹੁਰਿਆਂ ਨੂੰ ਜਾਈ ਵੇ,
ਦੋਨਾਂ ਤੋਂ ਵਧੀਆ ਲੱਗੂ। ਸਹੁਰੇ ਦੇ ਸਹੁਰੇ ਦੇ ਪੈਰੀ ਜਾ ਕੇ ਸਹੁਰੇ ਦੇ ਪੈਰੀ ਹੱਥ ਲਾਈ,
ਵੇ ਮੇਰਿਆ ਸੋਹਣਿਆ ਵੀਰਾ, ਮਹਿੰਦੀ ਲਾ ਕੇ ਸਹੁਰਿਆਂ ਨੂੰ ਜਾਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਜਾ ਕੇ ਸਹੁਰੇ ਦੇ ਪੈਰੀਂ ਹੱਥ ਲਾਈ ਵੇ, ਸਹੁਰੇ ਦੇ ਪੈਰੀਂ ਹੱਥ ਲਾਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਜਾ ਕੇ ਸਹੁਰਿਆਂ ਦੇ ਪੈਰੀ ਹੱਥ ਲਾਈ।
ਐ ਨਾ ਫਿਰ ਪਾਣੀ ਪੂਣੀ ਕਿਤੇ ਪੀਣੇ ਫਿਰ ਚੱਲ।
ਸਹੁਰੇ ਦੇ ਪੈਰੀਂ ਹੱਥ ਲਾਈ ਵੇ, ਮੇਰਿਆ ਸੋਹਣਿਆ ਵੀਰਾ, ਉਥੋਂ ਸੋਹਣੀ ਨਾ ਜੋ ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ, ਉਥੋਂ ਸੋਹਣੀ ਜੀ ਨਾ ਜੋ ਲਿਆਈ ਵੇ, ਵੇ ਮੇਰਿਆ ਸੋਹਣਿਆ ਵੀਰਾ।
ਕਿਤੇ ਜਾਣਾ ਹੋ ਗਏ ਪਏ ਹੋਏ। ਬਾਕੀ ਆਲੀ ਜਾਣਗੇ ਪੰਜ ਵਜੇ ਤੱਕ।
ਕੁੜੇ ਦੀ ਆਈ ਮਲਾਈ, ਕੁੜੇ ਦੀ ਤੇ ਆਈ ਮਲਾਈ, ਵਿਚੋਲਣ ਰਾਣੀਏ ਨੀ ਸਾਡੀ ਮਨ ਲੈ ਬੁਰਾਈ, ਵਿਚੋਲਣ ਰਾਣੀਏ ਨੀ ਸਾਡੀ ਮਨ ਲੈ ਬੁਰਾਈ, ਰਾਣੀਏ ਨੀ ਸਾਡੀ ਮਨ ਲੈ ਬੁਰਾਈ, ਵਿਚੋਲਣ ਨੀ ਸਾਡੀ ਮੰਨ ਲੈ ਵਧਾਈ। ਤੇ ਆਈ ਐ ਮਲਾਈ
ਲੈ ਜਾ ਇਹਨੂੰ ਚਾਬੀ ਦੇ ਪਾਵਰ ਬੈਂਕ ਕੱਢ ਲਈ।
ਦੁੱਧ ਮਹਿੰਦੀ ਨੀ ਉੱਤੇ ਆਈ ਐ ਮਲਾਈ।
ਮੈंने ਕੱਢ ਲਿਆ ਤੁਸੀਂ ਚਾਬੀ ਦੇ।
ਮਾਮੀ ਰਾਣੀ ਨੀ ਸਾਡੀ ਮੰਨ ਲੈ ਵਧਾਈ, ਮਾਮੀ ਰਾਣੀ ਨੀ ਸਾਡੀ ਮੰਨ ਲੈ ਵਧਾਈ।
ਮੇਰੀ ਤਾਂ ਚਾਚੀ ਲੱਗਦੀ ਹੈ, ਮੈਂ ਮਾਮੀ।
ਮਾਮੀ ਰਾਣੀ ਨੀ ਸਾਡੀ ਮੰਨ ਲੈ ਵਧਾਈ, ਮਾਮੀ ਰਾਣੀ ਨੀ ਸਾਡੀ ਮੰਨ ਲੈ ਵਧਾਈ। ਆ ਕੀ ਲੱਗ ਗਿਆ? ਇਹ ਨੇਲ ਪੇਂਟ ਲੱਗ ਗਿਆ।
ਇੱਧਰ ਕਰ ਲਓ ਜੇ ਆਉਂਦਾ ਤੁਹਾਨੂੰ, ਮੈਂ ਤੇ ਆਉਂਦਾ ਨਹੀਂ।
ਹਾਂ,
ਇਹ ਆਉਂਦਾ ਨਹੀਂ। ਜੇ ਇਹਨੂੰ ਆਉਂਦਾ ਤੁਸੀਂ ਸ਼ੁਰੂ ਕਰ ਲਓ।
ਵੀਰਾ ਬਟਨ ਲਵਾਵਾਂ ਖੜੀ ਵੇ ਖੜੀ ਕੁੜਤਾ ਰੁਮਾ ਮੇਰਾ ਵੀਰਾ, ਬਟਨ ਲਵਾਵਾਂ ਖੜੀ ਵੇ ਖੜੀ ਚੀਰਾ ਰੰਗਾ ਮੇਰਾ ਵੀਰ, ਕਲਗੀ ਲਵਾਵਾਂ ਖੜੀ ਵੇ ਖੜੀ ਚੀਰਾ ਰੰਗਾ ਮੇਰਾ ਵੀਰ, ਕਲਗੀ ਲਵਾਵਾਂ ਖੜੀ ਵੇ ਖੜੀ ਚੀਰਾ ਰੰਗਾ ਮੇਰਾ ਵੀਰ, ਕਲਗੀ ਲਵਾਵਾਂ ਖੜੀ ਵੇ ਖੜੀ ਚੀਰਾ ਰੰਗਾ ਮੇਰਾ ਵੀਰ, ਕਲਗੀ ਲਵਾਵਾਂ ਖੜੀ ਵੇ ਖੜੀ।
ਘੋੜੀਆਂ ਤਾਂ ਪਾਉਣੀਆਂ।
ਕੋਠੇ ਹੇਠਾਂ ਕੋਠੜੀ ਵੇ ਕੋਈ ਵਿੱਚੇ ਤਪੇ ਤੰਦੂਰ ਵੇ, ਵੇਲੀਆ ਵੇ ਕੋਈ ਵਿੱਚੇ ਤਪੇ ਤੰਦੂਰ ਵੇ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਪਰ ਪਰ ਨਾ ਪੂਰਬਾਇਆ, ਬੇਲੀਆ ਵੇ ਕੋਈ ਪਰ ਪਰ ਨਾ ਗਿਣ ਗਿਣ ਲਾਹਾਂ ਰੋਟੀਆਂ ਵੇ ਕੋਈ ਪਰ ਪਰ ਨਾ ਵੇਲੀਆ ਵੇ ਕੋਈ ਪਰ ਪਰ ਲਾਹਾਂ ਪੂਰਵੇ। ਸੱਸੀ ਦੇ
ਹੁਣ ਲਾ ਦੇਖਾ।
ਖਾ ਗਏ ਵੇ ਕੋਈ ਅੰਮਾ ਜਾਏ ਦੂਰ ਮਾਇਆ, ਵੇਲੀਆ ਵੇ ਕੋਈ ਅੰਮਾ ਜਾਏ ਦੂਰ ਵੇ। ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਮਾ ਜਾਏ ਦੂਰ ਮਾਇਆ, ਵੇਲੀਆ ਵੇ ਕੋਈ ਅੰਮਾ ਜਾਏ ਦੂਰ ਵੇ।
ਵਿੱਚ ਪਾ ਕਰਨੀ ਸੋਰਾ ਵਿੱਚ ਪਰਜਾਈਆਂ ਦੇ,
ਮੋਰ ਕਲੇਰੀਆਂ ਮੋਰਾਂ ਵਿੱਚ ਪਰਜਾਈਆਂ ਦੇ, ਮੋਰ ਕਲੇਰੀਆਂ ਮੋਰਾਂ ਵਿੱਚ ਪਰਜਾਈਆਂ ਦੇ। ਤੇਰੇ ਪੁੱਤ ਤੋਰਦਿਆਂ ਵਿੱਚ ਪਾ ਕੇ ਰੰਗ
ਗੁਲਾਬੀ ਵਿੱਚ ਪਰਜਾਈਆਂ
ਆਇਆ ਸੁਖਣੋ ਲਿਆ ਆ।
ਛੋਟਾ ਦਿਓਰ ਸ਼ਰਾਬੀ ਵਿੱਚ ਪਰਜਾਈਆਂ ਦੇ।
ਹਾਂ, ਤੂੰ ਲੋਡ ਕਰਕੇ ਲੈ।
ਆਹੋ, ਆ ਜਾ ਫਿਰ।
ਮਹਿੰਦੀ ਲੱਗੀ ਹੋਈ ਹੱਥਾਂ ਤੇ।
ਝੂਠ ਝੂਠ ਜਿਹਨੂੰ ਕਹਿੰਦੇ ਨੇ ਉਹ ਸੱਚ ਲੈਣ ਦੇ ਨੀ ਮੈਨੂੰ ਦਿਓਰ ਦੇ ਵਿਆਹ ਵਿੱਚ ਨੱਚ ਲੈਣ ਦੇ ਨੀ ਮੈਨੂੰ ਦਿਓਰ ਦੇ ਵਿਆਹ ਵਿੱਚ।
ਹੋਰ ਕੁਛ ਕਰ ਲੋ। ਨਗਰ ਪੁਰੀ ਗੋਡਿਆਂ ਪਰਨੇ ਪਈ ਜੇਠੀ, ਨਗਰ ਪੁਰੀ ਗੋਡਿਆਂ ਪਰਨੇ ਪਈ।
ਹੁਣ ਤਾਂ ਇਹ ਨਾਲੇ ਹੁੰਦੀ ਛਿੱਟੀ ਪਈ ਹੁੰਦੀ, ਜੇ ਨਾਜ਼ਰ ਲੱਗਦੀ ਹੁੰਦੀ ਉਹਨੂੰ ਛਿੱਟੀ ਪਈ ਹੁੰਦੀ।
ਖੜਾ
ਕੱਟੀ ਚੁੰਨੀ ਨੇ ਮੇਰਾ ਨਾਲ ਕੁੱਟਿਆ
ਨੀ ਮੈਂ ਕੱਟੇ ਦੇ ਪਲਾਵੇਂ ਛੜਾ ਜੇਠ ਕੁੱਟਿਆ।
ਸੜਾ ਤਾਂ ਹੈ ਹੀ ਨਹੀਂਗਾ। ਨਾ।
ਵਿਆਹ ਗਿਆ ਬਈ।
ਨਾ ਨਾ।
ਕਹਿੰਦੀ ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਬੱਕਰੀ ਮੈਂ ਜੇਠਾ
ਮੈਨੂੰ ਕਹਿੰਦਾ ਸੂਰਮਿਆ, ਫੇਰ ਕੱਲੀ ਨੂੰ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕੱਲੀ ਨੂੰ ਟੱਕਰੀ ਵੇ ਜੇਠਾ ਸੂਰਮਿਆ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਖੋਟ ਜੇਠ ਨੂੰ ਅੱਗ ਲੱਗ ਜੇ, ਸੜੇ ਬਦਾਮਾਂ ਖੋਟ ਜੇਠ ਨੂੰ ਅੱਗ ਲੱਗ ਜੇ। ਆਪਦੇ ਘਰ
ਮੇਲਣੇ ਦੇ ਲੱਡੂਆਂ ਦਾ ਹੱਕ ਨੀ, ਮੇਲਣੇ ਦੇ ਲੱਡੂਆਂ ਦਾ।
ਲੰਘ ਜਾ ਅੰਦਰ ਲੰਘ।
ਲੋ ਜੀ, ਆਪਾਂ ਹੁਣੇ ਹੁਣ ਪਹੁੰਚ ਗਏ ਆਂਗੇ ਤੇ ਆ ਕੇ ਅ, ਕੱਪੜੇ ਵੀ ਨਹੀਂ ਬਦਲੇ, ਚੁੰਨੀ ਬਦਲ ਕੇ ਮੱਝਾਂ ਦੇ ਰੱਸੇ ਪਾ ਦਿੱਤੇ। ਜਿਹੜਾ ਟਾਈਮ ਆ ਚਾਰ ਵੱਜ ਗਏ, ਜਮਾ ਸਹੀ ਚਾਰ ਵਜੇ ਘਰੇ ਆਇਆਂਗੇ। ਆ ਕੇ ਮੈਂ ਤੇ ਸਰਦਾਰ ਜੀ ਨੇ ਜਰਕ ਜਰਕ ਮੱਝਾਂ ਦੇ ਰੱਸੇ ਪਾਏ। ਕਿੰਨੀ ਰਿਸ਼ਤੇਦਾਰੀ 'ਚ ਚਾਹ ਪੀ ਲਈਏ, ਕਿੰਨੀ ਕੁਛ ਪੀ ਲਈਏ, ਘਰ ਦੀ ਚਾਹ ਬਿਨਾਂ ਨਹੀਂ ਸਰਦਾ। ਆਉਣ ਸਾਰ ਗੁਰਮਨ ਨੇ ਚਾਹ ਧਰ ਲਈ, ਕਹਿੰਦੀ ਮੰਮੀ ਸਿਰ ਦੁਖਦਾ ਨੇ, ਤੁਸੀਂ ਧਾਰਾਂ ਕੱਢੋਗੇ ਨੇ ਅਸੀਂ ਕੰਮ ਕਰਾਂਗੇ। ਕਹਿੰਦੀ ਆਪਾਂ ਪਹਿਲਾਂ ਚਾਹ ਕਰਕੇ ਪੀਂਦੇ ਆਂਗੇ। ਚਲੋ ਚਲੋ ਜੀ, ਆਪਾਂ ਹਨਾ ਵੀਡੀਓ the and ਕਰ ਦਿਆਂਗੇ। ਸਰਦਾਰ ਜੀ ਗੱਡੀ ਝਾੜ ਪੂੰਝ ਕਰਦੇ ਨੇ ਕਿਉਂਕਿ ਕੱਲ ਨੂੰ ਫਿਰ ਜਾਗੋ ਤੇ ਜਾਣਾ। ਕੱਲ ਨੂੰ ਤਾਂ ਆਪਣੇ ਹਾਂ ਜੋਤ ਆ ਜਾਊਗਾ, ਘਰੇ ਬਹਿ ਜਾਊਗਾ ਹਨਾ, ਤੇ ਮੱਝਾਂ ਨੇ ਧਾਰਾਂ ਚੋ ਜਾਂਗੇ, ਮਾਮਾ ਆ ਜਾਊਗਾ, ਤਰਸੇ ਤਰਸੇਮ ਆ ਜਾਊ, ਕੋਈ ਆ ਜਾਊ, ਦੋਨੇ ਦੋ ਜਣੇ ਆ ਜਾਣਗੇ। ਚਲੋ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਰ- ਮਹਿੰਦੀ ਦਾ ਮਹਿੰਦੀ ਦੀ ਰਸਮ ਬਹੁਤ ਹੀ ਵਧੀਆ ਹਨਾ, ਚਾਈ ਚਾਈ ਖੁਸ਼ੀ ਖੁਸ਼ੀ ਹੋਈ। ਵਾਹਿਗੁਰੂ ਦੀ ਕਿਰਪਾ ਨਾਲ ਹਨਾ ਸਾਰਾ ਵਿਆਹ ਵਧੀਆ ਹੋਵੇ, ਸੁੱਖ ਸ਼ਾਂਤੀ ਨਾਲ ਹੋਵੇ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਦੀ ਕਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।